ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਇੱਕ ਨਸ਼ਾ ਤਸਕਰਾਂ ਦੇ ਖ- ਖਿਲਾਫ ਜਿਹੜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਆ। ਜਿਹੜੀ ਅ, ਸਾਡੇ ਕੋਲ ਇੱਕ ਅੱਜ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਲੋਹੀਆਂ ਏਰੀਆ ਦੇ ਵਿੱਚ, ਸਬ ਡਿਵੀਜ਼ਨ ਸ਼ਾਹਕੋਟ ਏਰੀਆ, ਜਲੰਧਰ ਦਿਹਾਤੀ ਦੇ ਏਰੀਆ ਦੇ ਵਿੱਚ ਅ, ਜਿਹੜੇ ਤਿੰਨ ਅ, ਵਿਅਕਤੀ ਹੈਗੇ ਨੇ, ਜਿਹੜੇ ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਵੀ ਦਰਜ ਨੇ, ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਨੇ, ਜਿਨ੍ਹਾਂ ਵਿੱਚ ਰੋਹਿਤ, ਲਵਪ੍ਰੀਤ ਤੇ ਗੁਰਪ੍ਰੀਤ ਗੋਪੀ, ਇਹ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਹੈਰੋਇਨ ਦੀ ਸਮਗਲਿੰਗ ਦਾ ਕੰਮ ਕਰਦੇ ਨੇ। ਤਾਂ ਸਾਡੀ ਇਸ ਇਨਫੋਰਮੇਸ਼ਨ, ਕੰਕਰੀਟ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਸੀਆਈਏ ਦੀਆਂ ਜਿਹੜੀਆਂ ਪਾਰਟੀਆਂ ਨੂੰ ਅ, ਉੱਥੇ ਡਿਸਪੈਚ ਕੀਤਾ। ਏਰੀਆ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਕਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਤਾਂ ਇਨਫੋਰਮੇਸ਼ਨ ਬੇਸ ਦੇ ਉੱਤੇ ਜਿਹੜੇ ਹੈਗੇ ਨੇ ਇਹਨਾਂ ਸਾਡੀ ਸੀਆਈਏ ਦੀ ਪਾਰਟੀ ਨੇ ਜਿਹੜੇ ਹੈਗੇ ਨੇ ਰੋਹਿਤ ਉਰਫ ਰੋਹੀ ਪੁੱਤਰ ਰਾਮਪਾਲ ਵਾਸੀ ਮੰਡਾਲਾ ਥਾਣਾ ਲੋਹੀਆਂ, ਲਵਪ੍ਰੀਤ ਲੱਭਾ ਵਾਸੀ ਕੁਤਬੀਵਾਲ ਥਾਣਾ ਲੋਹੀਆਂ, ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਜਿਹੜਾ ਹੈ ਕੁਤਬੀਵਾਲ ਥਾਣਾ ਲੋਹੀਆਂ, ਇਹਨਾਂ ਨੂੰ ਇੰਟਰਸੈਪਟ ਕੀਤਾ, ਜਿਹੜੇ ਕਿ ਇੱਕ ਬਾਈਕ ਦੇ ਉੱਤੇ ਹੈਗੇ ਸੀ। ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਪੁਲਿਸ ਪਾਰਟੀ ਨਾਲ ਜਿਹੜੀ ਇਹਨਾਂ ਦੀ ਸਕਫਲ ਹੋਈ, ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਕਫਲ ਕੀਤੀ ਐਂਡ ਜਿਹੜਾ ਗੁਰਪ੍ਰੀਤ ਗੋਪੀ ਹੈ, ਉਹਨੇ ਆ- ਉਹਦੇ ਕੋਲ ਇੱਕ ਕੰਟਰੀ ਮੇਡ ਜਿਹੜਾ ਹੈਗਾ ਨਜਾਇਜ਼ ਪਿਸਟਲ ਸੀ, ਜਿਹਦੇ ਨਾਲ ਉਸਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਜੋ ਸਾਡਾ ਮਨਿੰਦਰ ਸਿੰਘ ਜਿਹੜੇ ਹੈਗੇ ਆਪਣਾ ਏਐਸਆਈ, ਉਹਦੇ ਉੱਪਰ ਇਹ ਫਾਇਰ ਕੀਤਾ ਗਿਆ ਸੀ, ਜਿਹੜਾ ਉਹ ਆਪਣੇ ਬਚਾਅ ਵਾਸਤੇ ਥੱਲੇ ਬੈਠ ਗਿਆ ਐਂਡ ਉਹਨੇ ਆਪਣੇ ਪਿਸਟਲ ਦੇ ਨਾਲ ਜਿਹੜਾ ਹੈਗਾ ਜਵਾਬੀ ਫਾਇਰ ਕੀਤਾ। ਜੋ ਪ੍ਰਾਈਵੇਟ ਡਿਫੈਂਸ ਦੇ ਵਿੱਚ ਉਹਨੇ ਆਪਣੀ ਵੈਪਨ ਦੀ ਜਦੋਂ ਵਰਤੋਂ ਕੀਤੀ, ਅਫੀਸ਼ੀਅਲ ਸਰਕਾਰੀ ਵੈਪਨ ਚਲਾਇਆ, ਤਾਂ ਜਿਹੜੀ ਇੱਕ ਗੋਲੀ ਜਿਹੜੀ ਹੈ ਉਹ ਗੁਰ ਗੁਰਪ੍ਰੀਤ ਸਿੰਘ ਗੋਪੀ ਦੇ ਪੇਟ ਦੇ ਉੱਪਰ ਵਾਲੀ ਸਾਈਡ ਅਬਡੋਮਨ ਦੇ ਉੱਪਰ ਲੱਗੀ, ਜਿਸ ਨੂੰ ਜਿਹੜਾ ਹੈਗਾ ਤੁਰੰਤ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਤੇ ਜਿਹੜੇ ਦੋ ਰੋਹਿਤ ਉਰਫ ਰੋਹੀ ਤੇ ਐਂਡ ਲਵਪ੍ਰੀਤ ਸਿੰਘ ਲੱਭਾ ਸੀ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਜੋ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਕੁਤਬੀਵਾਲ ਸੀ, ਇਹਦੀ ਜਿਹੜੀ ਦੌਰਾਨੇ ਇਲਾਜ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਹੈਗੀ ਆ ਉੱਥੇ ਡੈਥ ਹੋ ਹੋ ਗਈ ਆ। ਤੇ ਇਹਨਾਂ ਦੀ ਜਿਹੜੀ ਜਿਹੜੀ ਸਰਚ ਕਰਨ ਦੇ ਉੱਪਰ ਜਿਹੜੀ ਸੌ ਗ੍ਰਾਮ ਹੈਰੋਇਨ ਪਲੱਸ ਇੱਕ ਬੱਤੀ ਤੀਹ ਬੋਰ ਦਾ ਜਿਹੜਾ ਪਿਸਟਲ ਹੈ, ਤਿੰਨ ਰਾਉਂਡ ਜਿਹੜੇ ਹੈਗੇ ਜ਼ਿੰਦਾ ਤੇ ਇੱਕ ਜਿਹੜਾ ਖੋਲ ਕਾਰਤੂਸ ਤੇ ਇੱਕ ਜਿਹੜਾ ਮੋਟਰਸਾਈਕਲ ਜਿਸ ਦੇ ਉੱਪਰ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ, ਇਹ ਇਹਨਾਂ ਦੀ ਮੌਕੇ ਪਰ ਜਿਹੜੀ ਹੈਗੀ ਬਰਾਮਦਗੀ ਹੋਈ ਹੈ।
ਤਾਂ ਜਿਹੜਾ ਇਹਦੇ ਵਿੱਚ ਜ਼ਿਕਰਯੋਗ ਹੈ ਕਿ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਹੈ, ਇਹਦੇ ਉੱਪਰ ਛੇ ਜਿਹੜੇ ਹੈਗੇ ਨੇ ਪਰਚੇ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਇਹਦੇ ਤਿੰਨ ਸੌ ਸੱਤ ਦੇ ਦੋ ਪਰਚੇ ਹੈਗੇ ਆ, ਤਿੰਨ ਸੌ ਨੜਿਨਵੇਂ ਚਾਰ ਸੌ ਦੋ ਜਿਹੜਾ ਹੈ ਕੋਈ ਜਿਹੜੀ ਹੈਗੀ ਹੈ ਡਾਕਾ ਮਾਰਨ ਦੀ ਤਿਆਰੀ ਜਾਂ ਪ੍ਰਿਪੇਅਰ ਕਰਨ ਦੀ ਤਿਆਰੀ ਨੂੰ ਉਹਦੇ ਵਿੱਚ ਹੋਇਆ ਸੀ, ਦੋ ਹਜ਼ਾਰ ਬਾਈ ਦਾ ਮੁਕੱਦਮਾ ਹੈਗਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ। ਇੱਕ ਇਹਦੇ ਤੇ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦਾ ਵੀ ਹੈਗਾ ਤੇ ਬਾਕੀ ਜਿਹੜੇ ਹੈਗੇ ਨੇ ਇਹਦੇ ਤੇ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਦੇ ਜਿਹੜੇ ਪਰਚੇ ਜਿਹੜੇ ਹੈਗੇ ਆ, ਉਹ ਵੀ ਦਰਜ ਹੋਣੇ ਪਾਏ ਗਏ ਆ। ਇਸੇ ਤਰੀਕੇ ਨਾਲ ਹੀ ਜਿਹੜਾ ਰੋਹਿਤ ਇਹਦੇ ਨਾਲ ਅਕੰਪਲਿਸ ਸੀ, ਜਿਹਨੂੰ ਅਰੈਸਟ ਕੀਤਾ ਗਿਆ, ਰੋਹਿਤ ਦੇ ਕੋਲੋਂ ਜਿਹੜੇ ਹੈਗੇ ਆ ਉਹਦੇ ਉੱਪਰ ਚਾਰ ਮੁਕੱਦਮੇ ਜਿਹੜੇ ਹੈਗੇ ਨੇ ਇਹਦੇ ਤੇ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਦੇ ਜਿਹੜੇ ਇਹਦੇ ਉੱਪਰ ਜਿਹੜੇ ਹੈਗੇ ਨੇ ਤਿੰਨ ਮੁਕੱਦਮੇ ਜਿਹੜੇ ਅਸਲਾ ਐਕਟ ਦੇ ਹੋਣੇ ਪਾਏ ਗਏ ਨੇ, ਐਂਡ ਪਲੱਸ ਜਿਹੜਾ ਹੈਗਾ ਲੜਾਈ ਝਗੜੇ ਦੇ ਤੇ ਲੁੱਟਾਂ ਖੋਹਾਂ ਦੇ ਪਰਚੇ ਜਿਹੜੇ ਹੈਗੇ ਨੇ ਇਹਦੇ ਤੇ ਪਾਏ ਗਏ ਨੇ। ਇਸੇ ਤਰੀਕੇ ਨਾਲ ਲਵਪ੍ਰੀਤ ਸਿੰਘ ਲੱਭਾ, ਜਿਹੜਾ ਕੁਤਬੀਵਾਲ ਇੱਥੋਂ ਦਾ ਰਹਿਣ ਵਾਲਾ, ਥਾਣਾ ਲੋਹੀਆਂ ਦਾ ਹੀ ਹੈ, ਇਹ ਗੁਰਪ੍ਰੀਤ ਗੋਪੀ ਦਾ ਜਿਹੜਾ ਕਜ਼ਨ ਬ੍ਰਦਰ ਆ, ਇਸ ਨੂੰ ਅਰੈਸਟ ਕੀਤਾ। ਇਹਦੇ ਉੱਪਰ ਵੀ ਜਿਹੜੇ ਹੈਗੇ ਨੇ ਚਾਰ ਮੁਕੱਦਮੇ ਜਿਹੜੇ ਨੇ ਦਰਜ ਹੋਣੇ ਪਾਏ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚ ਇਹਦੇ ਉੱਪਰ ਐਨ ਡੀ ਪੀ ਐਸ ਦਾ ਪਰਚਾ ਵੀ ਪਹਿਲਾਂ ਦੇ ਦਰਜ ਨੇ ਐਂਡ ਇਹ ਨਾਲ ਪਲੱਸ ਤਿੰਨ ਸੌ ਸੱਤ ਦੇ ਤੇ ਆਰਮਜ਼ ਐਕਟ ਦੇ ਪਰਚੇ ਜਿਹੜੇ ਇਹਦੇ ਉੱਪਰ ਦਰਜ ਹੋਣੇ ਪਾਏ ਗਏ ਨੇ। ਤਾਂ ਇਹਨਾਂ ਦੇ ਜਿਹੜੇ ਤਿੰਨੇ ਜਿਹੜੇ ਹੈਗੇ ਸੀ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਜਿਹੜੇ ਅਹ, ਜਿਹੜਾ ਲ- ਗੁਰਪ੍ਰੀਤ ਗੋਪੀ ਹੈ, ਪਿੱਛੇ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਜੇਲ੍ਹ ਤੋਂ ਵਿੱਚੋਂ ਆਇਆ ਸੀ। ਇਹ ਢਾਹ ਕੇ ਜਿਹੜਾ ਹੈਗਾ ਇਹ ਐਨ ਡੀ ਪੀ ਐਸ ਦਾ ਕੰਮ ਤੇ ਹੋਰ ਜਿਹੜੇ ਇਸ ਤਰ੍ਹਾਂ ਦੀ ਲੜਾਈ ਲੜਾਈ ਝਗੜੇ ਤੇ ਜਾਂ ਹੋਰ ਜਿਹੜੀਆਂ ਲੁੱਟਾਂ ਖੋਹਾਂ ਕਰਨੀਆਂ, ਇਹਨਾਂ ਦੇ ਕਾ- ਵਾਰਦਾਤਾਂ ਦੇ ਵਿੱਚ ਸ਼ਾਮਲ ਸੀ। ਤਾਂ ਇਹ ਜਿਹੜੀ ਹੈ ਕਿ ਸਾਡੀ ਇੱਕ ਜਲੰਧਰ ਦਿਹਾਤੀ ਪੁਲਿਸ ਦੀ ਜਿਹੜੀ ਹੈਗੀ ਹੈ ਬੜੀ ਜਿਹੜੀ ਅਹ, ਤੁਸੀਂ ਇਹਦੇ ਵਿੱਚ ਨਸ਼ਿਆਂ ਦੇ ਜਿਹੜਾ ਖਿਲਾਫ ਜਿਹੜਾ ਅਸੀਂ ਯੁੱਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ। ਬਾਕੀ ਜਿਹੜੀ ਸਾਡੀ ਏਰੀਆ ਦੇ ਵਿੱਚ ਮੈਂ ਜਿਹੜੀਆਂ ਟੀਮਸ ਨੇ ਡਿਸਪੈਚ ਕੀਤੀਆਂ ਹੋਈਆਂ, S P investigation and D S P investigation and C I ਦੀਆਂ ਬੈਕਅਪ ਟੀਮਸ ਜਿਹੜੀਆਂ ਨੇ ਉਹ ਏਰੀਆ ਦੇ ਵਿੱਚ ਨੇ। ਹੋਰ ਵੀ ਉਹਨਾਂ ਨੂੰ ਏਰੀਆ ਦੀ ਕੋਆਰਡੀਨੇਟ ਸਰਚ ਕਰਨ ਵਾਸਤੇ ਫੋਰਸ ਮੈਂ ਜਿਹੜੀ ਹੈ ਉੱਥੇ ਡਿਸਪੈਚ ਕੀਤੀ ਹੈ ਐਂਡ ਉਹ ਸਾਰਾ ਜਿਹੜਾ ਹੈ ਕਿ ਡਿਟੇਲ ਦੇ ਵਿੱਚ ਅਸੀਂ ਅਹ, ਜਿਹੜੀ ਹੈ ਕਿ ਡੂੰਘਾਈ ਨਾਲ ਇਹਦੀ ਤਫਤੀਸ਼ ਕਰਾਂਗੇ। ਸਾਡੀਆਂ ਫੋਰੈਂਸਿਕ ਟੀਮਸ ਉੱਥੇ ਹੈਗੀਆਂ ਐਂਡ ਹੋਰ ਇਹਨਾਂ ਦੇ ਨਾਲ ਕੌਣ ਕੌਣ ਸੀ, it's a part of investigation.
ਇਹ ਨਸ਼ੇ ਦੀ ਸਪਲਾਈ ਕਰਨ ਗਏ ਸੀ ਜਾਂ ਲੈਣ, ਏਦਾਂ ਕੁਝ ਪਤਾ ਲੱਗਿਆ?
ਇਹ ਜਿਹੜੀ ਇਨਵੈਸਟ ਜਿਹੜੇ ਹੈਗੇ ਸੀ, ਇਹ ਸਪਲਾਈ ਕਰਨ ਵਾਸਤੇ ਉੱਥੇ ਪਹੁੰਚੇ ਸੀ, ਠੀਕ ਹੈ। ਤਾਂ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਹੈਗੀ ਸੀ, ਉਹਦੇ ਬੇਸ ਦੇ ਉੱਪਰ ਜਿਹੜਾ ਇਹਨਾਂ ਨੂੰ ਸੌ ਗ੍ਰਾਮ ਹੈਰੋਇਨ ਵੀ ਸੀ ਇਹਨਾਂ ਦੇ ਕੋਲ, ਪਲੱਸ ਜਿਹੜਾ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਇੱਕ ਵੈਪਨ ਇਹਨਾਂ ਤੋਂ ਤੇ ਅਹ, ਜਿਹੜੇ ਹੈਗੇ ਇੱਕ ਮੋਟਰਸਾਈਕਲ ਜਿਸ ਦੇ ਉੱਪਰ ਆਏ ਸੀ ਉਹ।
ਵੈਪਨ ਦੀ ਜਾਣਕਾਰੀ।
ਪਾਰਟੀਕੂਲਰ ਸ਼ਹਿਰ ਸਪਲਾਈ ਕਰਨੀ ਸੀ, ਪਾਰਟੀਕੂਲਰ ਸ਼ਹਿਰ ਸਪਲਾਈ ਕਰਨੀ ਸੀ ਜਾਂ ਅੱਗੇ ਨਿਕਲਦੇ ਪਏ ਸੀ, ਇੱਥੋਂ ਟ੍ਰੇਸ ਆਊਟ ਹੋਏ ਨੇ?
ਏਰੀਆ ਦੇ ਵਿੱਚ ਸਪਲਾਈ ਕਰਦੇ ਸੀ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਏਰੀਆ ਦੇ ਵਿੱਚ ਇਹ ਐਕਟਿਵ ਹੈਗੇ ਨੇ। ਇਹ ਜਿਹੜੇ ਅਹ, ਇਹਨਾਂ ਨੇ ਕਿਸ ਨੂੰ ਸਪਲਾਈ ਕਰਨੀ ਸੀ, ਉਹਦੇ ਤੇ ਅਸੀਂ ਜਿਹੜਾ ਹੈਗਾ it's a part of investigation ਉਹ
ਅੱਛਾ, ਜਦੋਂ ਇਹ ਸਰ ਜਦੋਂ ਜਾ ਰਹੇ ਸੀਗੇ, ਉਦੋਂ ਇਹ ਸਪਲਾਈ ਕਰਨ ਜਾ ਰਹੇ ਸੀਗੇ ਜਾਂ ਫਿਰ ਰੁਕੇ ਹੋਏ ਸੀ ਕਿਤੇ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਇਹ ਸਪਲਾਈ ਕਰਨ ਵਾਸਤੇ ਕਿਤੇ ਜਾ ਰਹੇ ਸੀ, ਪੁਲਿਸ ਪਾਰਟੀ ਕੋਲ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਸੀ, ਉਹਨੂੰ ਡਿਵੈਲਪ ਕੀਤਾ ਐਂਡ ਉਸ ਦੇ ਬੇਸ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕੀਤਾ।
ਸਰ, ਇਹ ਜਿਹੜਾ ਵੈਪਨ ਦੀ ਵੈਪਨ ਇਹਨਾਂ ਕੋਲ ਜਿਹੜਾ ਬਰਾਮਦ ਹੋਇਆ, ਕਿੱਥੋਂ ਦਾ ਹੈ?
ਸਰ, ਗੋ ਸਰ ਜੇ
ਵੈਪਨ ਕੰਟਰੀ ਮੇਡ ਹੈਗੇ ਜੀ, ਜਿਹੜਾ ਦੇਸੀ ਪਿਸਟਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਵੈਪਨ ਹੈਗਾ ਕੰਟਰੀ ਮੇਡ ਹੀ ਹੈ।
ਸਰ, ਜਿਹੜਾ ਗੋ- ਗੋਪੀ ਤੇ ਗੋਪੀ ਤੇ ਲਵਲੀ ਹੈ, ਉਹਨਾਂ ਤੇ ਲਵਪ੍ਰੀਤ ਹੈ, ਉੱਤੇ ਪਹਿਲਾਂ ਐਡੀਐਸ ਪਿਆ ਸੀ, ਉਹਦੇ ਮਾਮਲਾ ਦਰਜ ਹੈਗਾ। ਇਹ ਕਦੋਂ ਤੋਂ ਆਪਣੇ ਇਹਨਾਂ ਸ਼ਾਮਲ ਹੋਏ? ਇਹ ਪਹਿ- ਜਿਹੜਾ ਦੂਜਾ ਰੋਹਿਤ ਹੈ, ਇਹ ਪਹਿਲਾਂ ਕਰਦਾ ਸੀਗਾ, ਉਹਨਾਂ ਸ਼ਾਮਲ ਹੋਏ ਜਾਂ ਪਹਿਲਾਂ ਤੋਂ ਕਰ ਰਹੇ ਸੀ?
ਇਹ ਜਿਹੜਾ ਹੈਗਾ, ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਉੱਪਰ ਦੋ ਹਜ਼ਾਰ ਚੌਦਾਂ ਦਾ ਜਿਹੜਾ ਫਸਟ ਮੁਕੱਦਮਾ ਪਾਇਆ ਗਿਆ, ਤਾਂ ਦੋ ਹਜ਼ਾਰ ਚੌਦਾਂ ਤੋਂ ਜਿਹੜਾ ਹੈਗਾ ਇਹ ਕ੍ਰਿਮੀਨਲ ਜਿਹੜਾ ਉਦੋਂ ਉਸ ਟਾਈਮ ਇਹਦੇ ਤਿੰਨ ਸੌ ਤਰੇਹਠ ਛਿਆਹਠ ਦਾ ਪਰਚਾ ਹੈਗਾ।
ਅੱਛਾ ਜੀ। ਜੀ, ਨਹੀਂ, ਨਸ਼ੇ ਦੇ ਰਿਗਾਰਡਿੰਗ।
ਫਿਰ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਦੋ ਹਜ਼ਾਰ ਉੱਨੀ ਦੇ ਵਿੱਚ ਇਹਦੇ ਪਰਚੇ ਹੈਗੇ ਨੇ ਐਂਡ ਆਰਮਸ ਐਕਟ ਦੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਇਹਦੇ ਤੇ ਪਰਚਾ ਹੈਗਾ।
ਹੂੰ
ਤਾਂ ਇਹ ਦੋ ਹਜ਼ਾਰ ਚੌਵੀ ਤੋਂ ਚੌਦਾਂ ਤੋਂ ਇਹਦਾ ਕ੍ਰਿਮੀਨਲ ਬੈਕ ਹਿਸਟਰੀ ਸ਼ੁਰੂ ਹੁੰਦੀ ਹੈ ਐਂਡ ਜਿਹੜੇ ਬਾਕੀ ਇਹਦੇ ਸਾਥੀ ਹੈਗੇ ਨੇ, ਉਹਨਾਂ ਦੇ ਉੱਪਰ ਵੀ ਬਾਈ, ਤੇਈ ਤੇ ਚੌਵੀ ਦੇ ਮੁਕੱਦਮੇ ਦਰਜ ਹੈਗੇ ਨੇ। ਤਾਂ ਦੋ ਹਜ਼ਾਰ ਬਾਈ ਤੋਂ ਜਿਹੜੇ ਰੋਹਿਤ ਦੇ ਵੀ ਦੋ ਹਜ਼ਾਰ ਬਾਈ ਤੋਂ ਹੈ, ਤਾਂ ਪਿਛਲੇ ਤੁਸੀਂ ਕਹਿ ਸਕਦੇ ਹੋ ਕਿ ਤਿੰਨ ਸਾਲ ਤੋਂ ਜਿਹੜੇ ਜ਼ਿਆਦਾ ਐਕਟਿਵ ਸੀ।
ਮਤਲਬ ਗੋਪੀ ਨੇ ਜੇਲ੍ਹ ਤੋਂ ਬਾਹਰ ਤੋਂ ਬਾਅਦ ਨਸ਼ੇ ਵਾਲਾ ਕੰਮ ਸ਼ੁਰੂ ਕੀਤਾ, ਕਿਉਂਕਿ ਪਹਿਲਾਂ ਚੌਵੀ ਤੋਂ ਪਹਿਲਾਂ ਤੇ ਨਸ਼ੇ ਦਾ ਮਾਮਲਾ ਕੋਈ ਦਰਜ ਨਹੀਂ ਹੈਗਾ ਜਾਂ ਲਵਪ੍ਰੀਤ ਹੈ ਤੇ ਵੀ।
ਉਹ ਅਸੀਂ ਤੇ ਅਸੀਂ ਡਿਟੇਲ 'ਚ ਕਰ ਰਹੇ ਹਾਂ ਕਿ ਹੁਣ ਤਾਂ ਇਹ ਨਸ਼ੇ ਦੇ ਕੰਮ ਕਰ ਰਿਹਾ ਸੀ, ਕਿਉਂਕਿ ਇਹਦੇ ਕੋ-ਅਕਿਊਜ਼ਡ ਜਿਹੜੇ ਹੈਗੇ ਨੇ ਉਹਨਾਂ ਦਾ ਵੀ ਨਸ਼ੇ ਦਾ ਸੀ ਐਂਡ ਪਲੱਸ ਜਿਹੜਾ ਇਹ ਗੁਰਪ੍ਰੀਤ ਗੋਪੀ ਹੈਗਾ, ਇਹਦੀ ਕਿਉਂਕਿ ਇੰਨੀ ਜਲਦੀ ਸਾਰੀ ਇਨਫੋਰਮੇਸ਼ਨ ਨਾਲੇ ਡਿਰਾਈਵ ਨਹੀਂ ਹੋਈ ਸਾਡੇ ਕੋਲ। ਅਸੀਂ ਬਾਕੀ ਵੀ ਇਨਫੋਰਮੇਸ਼ਨ ਗੈਦਰ ਕਰ ਰਹੇ ਹਾਂ, ਸਾਰੇ ਪੰਜਾਬ ਤੋਂ ਵੀ ਲਵਾਂਗੇ, ਨੀਅਰ ਜਿਹੜੀਆਂ ਸਟੇਟਸ ਹੈਗੀਆਂ ਉਹਨਾਂ ਤੋਂ ਵੀ ਇਸ ਇਨਫੋਰਮੇਸ਼ਨ ਅਸੀਂ ਗੈਦਰ ਕਰਨੀ ਹੈ।
ਸਰ ਜਿੱਦਾਂ
ਸਰ, ਪਹਿਲਾਂ ਵੀ ਇਕੱਠੇ ਪਹਿਲਾਂ ਵੀ ਇਕੱਠੇ ਕੰਮ ਕਰਦੇ ਕਿ ਇਸੇ ਸਪਲਾਈ ਨੂੰ ਲੈ ਕੇ ਇਕੱਠੇ ਹੋਏ ਸੀਗੇ ਜਾਂ ਫਿਰ?
ਨਹੀਂ, ਜਿਹੜੇ ਆ ਦੇਖੋ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ, ਉਹਦੇ ਵਿੱਚ ਇਹ ਕਈ ਮੁਕੱਦਮਿਆਂ ਦੇ ਵਿੱਚ ਆਪਸ ਦੇ ਵਿੱਚ ਕੋ-ਅਕਿਊਜ਼ਡ ਹੈ।
ਹੂੰ
ਤਾਂ ਇਹ ਪਹਿਲਾਂ ਦਾ ਇਹਨਾਂ ਦਾ ਨੈਕਸਸ ਇੱਕ ਦੂਜੇ ਦੇ ਨਾਲ ਜਿਹੜਾ ਹੈਗਾ, ਉਹ ਇੱਕ ਦੂਜੇ ਦੇ ਨਾਲ ਨੈਕਸਸ ਸੀ। ਤਾਂ ਉਹ ਅਸੀਂ ਇਹਦੀ ਅੱਗੇ ਜਦੋਂ ਤਫਤੀਸ਼ ਕਰਾਂਗੇ ਤਾਂ ਤੁਹਾਨੂੰ ਜਿਹੜੇ ਨਵੇਂ ਫੈਕਟਸ ਆਉਂਦੇ ਨੇ ਸਾਹਮਣੇ, ਉਹਨਾਂ ਦੇ ਉੱਤੇ ਵਰਕਆਊਟ ਕਰਾਂਗੇ।
ਹਜੇ ਤੱਕ ਦੀ ਹਜੇ ਤੱਕ ਤਫਤੀਸ਼ ਦੇ ਵਿੱਚ ਕਿਸੇ ਵੱਡੇ ਗੈਂਗਸਟਰ ਨਾਮ ਆਇਆ, ਜਿਵੇਂ ਬਿਸ਼ਨੋਈ ਬਰਾੜ ਜਾਂ
ਕੋਈ ਹੋਰ ਵੱਡੀ ਵਾਰਦਾਤ ਜਾਂ ਕਿਸੇ ਚੀਜ਼ ਨਾਲ ਜਾਂ
ਨਹੀਂ, ਹਾਲੇ ਤੱਕ ਤਾਂ ਤਫਤੀਸ਼ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਹਾਲੇ ਤਾਂ ਜਿਹੜੀ ਤਫਤੀਸ਼ ਹਾਲੇ ਸ਼ੁਰੂ ਹੀ ਹੋਈ ਆ, ਤਾਂ ਸਿਰਫ ਮੈਂ ਤੁਹਾਨੂੰ ਪ੍ਰੀਲਿਮਿਨਰੀ ਜਿਹੜੀ ਹੈਗੀ ਆ ਉਹਦੇ ਬਾਰੇ ਅਪਡੇਟ ਦਿੱਤਾ ਕਿ ਇਨਸੀਡੈਂਟ ਦੀ ਜਿਹੜੀ ਇਹ ਇਸ ਤਰ੍ਹਾਂ ਦੀ ਜਿਹੜੀ ਹੋਈ ਹੈ ਐਂਡ ਇਹ ਸਾਨੂੰ ਸਕਸੈਸ ਮਿਲਿਆ।
ਜਿੰਨੀ ਤਫਤੀਸ਼ ਹੋਈ ਚ ਨਹੀਂ ਆਇਆ?
ਇਨਵੈਸਟੀਗੇਸ਼ਨ ਜਿਹੜੀ ਹੈ ਹਾਲੇ ਮੁਕੱਦਮਾ ਦੇ ਵਿੱਚ ਇਹਦੀ ਜਿਹੜੀ ਬਾਕੀ ਕਰਕੇ ਐਂਡ ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਹਾਲੇ ਕਰਨੀ ਬਾਕੀ ਹੈ।
ਸਰ, ਇਹ ਗੱਲ ਕਲੀਅਰ ਕਰ ਦਿਓ, ਤਿੰਨ ਬੰਦੇ ਸੀਗੇ, ਇੱਕ ਦੀ ਮੌਤ ਹੋ ਗਈ, ਦੋ ਬੰਦਿਆਂ ਕੋਈ ਹੀਰੋਇਨ ਫੜੀ ਗਈ ਹੈ, ਇੱਕੋ ਹੀ ਫੜੀ ਗਈ?
ਦੇਖੋ, ਇਕੱਠੇ ਹੈਗੇ ਸੀ ਤਾਂ ਇਹਨਾਂ ਦੇ ਵਿੱਚੋਂ ਕਿਹੜੇ ਤੋਂ ਕਿੰਨੀ ਕਿੰਨੀ ਨਿਕਲੀ ਆ, ਉਹ ਤੁਹਾਨੂੰ ਡਿਟੇਲ ਅਸੀਂ ਜਿਹੜੀ ਹੈਗੀ ਸਵੇਰੇ ਤੁਹਾਨੂੰ ਅਪਡੇਟ ਉਹਦੇ ਵਿੱਚ ਕਰ ਦਿਆਂਗੇ।
ਸਰ, ਕੁੱਲ ਟੋਟਲ ਕਿੰਨੇ ਕੁ ਪਰਚੇ ਸੀਗੇ ਤਿੰਨਾਂ ਦੇ?
ਹਾਂਜੀ,
ਕੁੱਲ ਟੋਟਲ ਕਿੰਨੇ ਕੁ ਪਰਚੇ?
ਪਰਚੇ ਇੱਕ ਜਿਹੜਾ ਗੁਰਪ੍ਰੀਤ ਗੋਪੀ ਆ, ਉਹ ਤੇ ਛੇ ਪਰਚੇ ਜਿਹੜੇ ਹੈਗੇ ਨੇ ਹੁਣ ਤੱਕ ਜਿਹੜੇ ਸਾਨੂੰ ਮਿਲੇ ਨੇ, ਤੇ ਜਿਹੜਾ ਲਵਪ੍ਰੀਤ ਆ ਉਹਦੇ ਚਾਰ ਪਰਚੇ ਆ ਤੇ ਰੋਹਿਤ ਜਿਹੜਾ ਹੈਗਾ ਉਹਦੇ ਉੱਪਰ ਵੀ ਚਾਰ ਮੁਕੱਦਮੇ ਦਰਜ ਉਹਨੇ ਪਾਏ ਗਏ ਨੇ। ਬਾਕੀ ਜਿਹੜੀ ਡਿਟੇਲ ਦੇ ਵਿੱਚ ਤਾਂ ਕਿਉਂਕਿ ਰਿਕਾਰਡ ਸਾਨੂੰ ਲੈਣ ਦੇ ਉੱਤੇ ਟਾਈਮ ਮਿਲ ਜਾਂਦਾ, ਸਾਰਾ ਰਿਕਾਰਡ ਇੱਕ ਥਾਂ ਤੇ ਕਈ ਵਾਰ ਡਿਜੀਟਾਈਜ਼ ਨਹੀਂ ਹੋਇਆ ਹੁੰਦਾ, ਤਾਂ ਉਹ ਡਿਪੈਂਡਸ ਕਿ ਕਿੰਨੀ ਜਲਦੀ ਅਸੀਂ ਲੈਂਦੇ ਹਾਂ। ਤੁਹਾਨੂੰ ਸਵੇਰ ਜਿਹੜੀ ਹੈਗੀ ਕੱਲ੍ਹ ਫਿਰ ਅਪਡੇਟ।
ਸਰ, ਲਾਸਟ ਆਪਣਾ ਇੱਕ ਦੱਸ ਦਿਓ ਜਿਹੜੇ
ਨਹੀਂ, ਸਾਰੇ ਐਨਡੀਪੀਐਸ ਦੇ ਨਹੀਂ, ਜਿਹਦੇ ਵਿੱਚ ਤਿੰਨ ਸੌ ਦੋ ਦੇ, ਤਿੰਨ ਸੌ ਸੱਤ ਦੇ, ਮਰਡਰ ਕੇਸ ਦੇ, ਇਹਨਾਂ ਦੇ ਜਿਹੜੇ ਹੈਗੇ ਨੇ ਲੜਾਈ ਝਗੜੇ ਦੇ, ਆਰਮਸ ਐਕਟ ਦੇ, ਅਸਲਾ ਐਕਟ ਦੇ, ਉਹ ਸਾਰੇ ਪਰਚੇ ਹੈਗੇ।
ਸਰ, ਦੱਸ ਦਿਓ ਜਿਹੜਾ ਜਿਹੜੇ ਜਿਹੜੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਕ੍ਰਾਸ ਫਾਇਰਿੰਗ ਕੀਤਾ, ਉਹ ਕੀ ਨਾਮ ਹੈ ਜਿਨ੍ਹਾਂ ਦੇ?
ਕਿਹਨਾਂ ਤੇ ਫਾਇਰਿੰਗ ਹੋਈ ਸੀ?
ਮਨਦੀਪ ਏਐਸਆਈ ਸਾਡਾ, ਏਐਸਆਈ ਮਨਦੀਪ ਸਿੰਘ।
ਕਿਹੜੇ ਸਾਹਿਬ? ਸ਼ਾਹਕੋਟ ਦੇ, ਸ਼ਾਹਕੋਟ ਦੇ ਲੋਹੀਆਂ?
ਨਹੀਂ ਨਹੀਂ, ਸੀਆਈਏ।
ਠੀਕ ਹੈ।
ਸਾਰੇ ਕੋਈ ਮੁੱਢਲੀ ਜਾਣਕਾਰੀ 'ਚ ਪਤਾ ਲੱਗਿਆ ਕਿ ਕਿੰਨੇ ਰੌਂਦ ਫਾਇਰ ਹੋਏ ਉਧਰੋਂ ਜਾਂ ਇੱਧਰੋਂ, ਕੁਛ ਇਸ ਤਰ੍ਹਾਂ ਦਾ?
ਜਿਹੜੇ ਇੱਕ ਰਾਉਂਡ ਇਹਦੇ ਵੱਲੋਂ ਫਾਇਰ ਕੀਤਾ ਗਿਆ ਸੀ, ਜਿਹੜਾ ਹੈਗਾ ਅਹ, ਜਿਹਦੀ ਡੈਥ ਹੋਈ ਹੈ, ਅਕਿਊਜ਼ਡ ਜਿਹੜਾ ਹੈਗਾ ਡਿਸੀਜ਼ਡ ਗੁਰਪ੍ਰੀਤ ਗੋਪੀ, ਐਂਡ ਪਲੱਸ ਜਿਹੜਾ ਹੈਗਾ ਆਪਣੀ ਸੈਲਫ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਚਲਾਇਆ ਗਿਆ ਤਾਂ ਮਨਦੀਪ ਸਿੰਘ ਜਿਹੜਾ ਹੈਗਾ ਏਐਸਆਈ ਸੀਆਈ ਦਾ, ਉਹਦੇ ਵੱਲੋਂ ਇੱਕ ਚਲਾਇਆ।
ਸਰ, ਇਹ ਤਿੰਨੋਂ ਲੋਹੀਆਂ ਦੇ ਰਹਿਣ ਵਾਲੇ ਨੇ?
ਲੋਹੀਆ ਥਾਣਾ ਦੇ ਵਿੱਚ ਇਹਨਾਂ ਦੇ ਪਿੰਡ ਨੇ ਦੋ ਦਾ ਇੱਕੋ ਪਿੰਡ ਹੈਗਾ, ਕੁਤਬੀਵਾਲ ਪਿੰਡ ਹੈਗਾ, ਇੱਕ ਦਾ ਜਿਹੜਾ ਹੈਗਾ ਰੋਹਿਤ ਦਾ ਮੰਡਾਲਾ ਪਿੰਡ ਹੈ ਥਾਣਾ ਲੋਹੀਆ 'ਚ।
ਜਦ ਤੁਹਾਨੂੰ ਇਸ ਕਾਨਫਰੰਸ ਤੋਂ ਅਗਲਾ ਸਰ, ਇੱਕ ਚੈਟ ਕੱਲ੍ਹ ਦੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਅਮਿਤ ਸ਼ਾਹ, ਕੇਂਦਰੀ ਮੰਤਰੀ ਤੇ ਬਿੱਟੂ ਤੇ ਤੀਜਾ ਮਜੀਠੀਆ ਨੂੰ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ, ਮੈਂ ਵੀ ਉਹਨਾਂ ਨੂੰ ਮਰਡਰ ਕਰਨਾ ਹੈ, ਤੇ ਉਹਦੇ ਵਿੱਚ
ਕਿਸ ਵੱਲੋਂ ਚੈਟ ਹੈ?
ਵਾਰਿਸ ਪੰਜਾਬ
ਵਾਰਿਸ ਪੰਜਾਬ ਦੇ ਸਰ WhatsApp group ਹੈ, ਉਹਦੇ ਵਿੱਚ ਹੀ ਚੈਟ ਹੈਗੀ ਆ।
ਸਰ, ਵੈਸੇ ਇਹ ਚੀਜ਼ ਪੁੱਛਣੀ ਸੀ ਵੀ ਨਹੀਂ ਕਿਆ ਜਲੰਧਰ ਦੇ ਕੋਈ ਬੰਦਾ ਹੈ ਗਰੁੱਪ, ਕੋਈ ਕਿਆ ਇਨਫੋਰਮੇਸ਼ਨ ਜਾਂ ਕੋਈ
ਤੱਕ ਇਨਫੋਰਮੇਸ਼ਨ ਇਸ
ਨਹੀਂ, ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਸਾਡੇ ਏਰੀਆ ਦੀ ਕੋਈ ਇਸ ਤਰ੍ਹਾਂ ਨਹੀਂ, ਸਾਡੇ ਏਰੀਆ ਦੇ ਵਿੱਚ ਕੋਈ ਫਿਲਹਾਲ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਤੁਹਾਡੇ ਕੋਲ ਆਇਆ? ਉੱਪਰ ਜੋ ਉੱਥੋਂ ਵੀ ਨਹੀਂ ਕੋਈ ਆਇਆ ਮੈਸੇਜ ਕਿ ਜਾਂਚ ਸ਼ਾਮਲ ਕਰਨਾ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ।